ਕਿ ਉਸ ਪਾਵਨ ਧਰਤੀ ਤੇ ਬੈਠੇ ਹਾਂ ਜਿੱਥੇ ਸਤਿਗੁਰਾਂ ਨੇ 40 ਦਿਨ ਬਖਸ਼ਿਸ਼ਾਂ ਦਾ ਮੀਂਹ ਵਰਾਇਆ ਹੈ, ਨਾਮ ਦੀਆਂ ਦਾਤਾਂ ਬਖਸ਼ੀਆਂ ਨੇ, ਆਪਣੇ ਸੇਵਕਾਂ ਨੂੰ ਵਰ ਦੇ ਕਰਕੇ ਨਿਹਾਲ ਕੀਤਾ ਹੈ। ਉਹ ਮਹਾਨ ਅਸਥਾਨ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਗੁਰਸਿੱਖਾਂ ਕੀ ਘਾਲ ਥਾਇ ਪਈ ਜਿਨ ਹਰ ਨਾਮ ਧਿਆਵਾ। ਜਿਨ੍ਹਾਂ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਇਸ ਕਰਕੇ ਸਥਾਨ ਦੀ ਮਹਾਨਤਾ ਹੋਇਆ ਕਰਦੀ ਹੈ ਜਿੱਥੇ ਗੁਰੂ ਸਾਹਿਬਾਨਾਂ ਨੇ ਚਰਨ ਪਾਏ ਨੇ। ਭਾਈ ਗੁਰਦਾਸ ਸਾਹਿਬ ਦਾ ਬਚਨ ਹੈ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਨ ਥਾਪਨ ਸੋਆ। ਸਿੱਧ ਆਸਣ ਸਭ ਜਗਤ ਦੇ ਨਾਨਕ ਆਤਮਤੇ ਜੇ ਕੋਆ। ਘਰ ਘਰ ਅੰਦਰ ਧਰਮਸਾਲ ਹੋਵੈ ਕੀਰਤਨ ਸਦਾ ਵਸੋਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਸਾਧ ਸੰਗਤ ਜੀ, ਗੁਰਮੁਖ ਰੂਪ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਜਿੱਥੇ ਕਿਰਪਾ ਕੀਤੀ 10 ਰੂਪਾਂ ਦੇ ਅੰਦਰ ਉਹ ਧਰਤੀ ਨੂੰ ਭਾਗ ਲੱਗੇ। ਰਉ ਵਿਚਾਰ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਖੈਰ ਜਲ ਤੇ ਉਪਜਤ ਰੰਗ ਜਿਉ ਜਲ ਹੀ ਵਿਖੈ ਸਮਾਏ। ਕਹਿੰਦੇ ਜਿਹੜਾ ਜਲ ਹੈ, ਪਾਣੀ ਹੈ, ਉਹਦੇ ਵਿੱਚੋਂ ਲਹਿਰਾਂ ਪੈਦਾ ਹੁੰਦੀਆਂ ਨੇ, ਜਲ ਤੋਂ ਵੱਖਰੀਆਂ ਪ੍ਰਤੀਤ ਹੁੰਦੀਆਂ ਨੇ, ਪਰ ਜਲ ਹੀ ਵਿਖੈ ਸਮਾਹਿ। ਕੁਝ ਸਮੇਂ ਤੋਂ ਬਾਅਦ ਉਸੇ ਜਲ ਵਿੱਚ ਸਮਾ ਜਾਂਦੀਆਂ, ਜਲ ਰੂਪ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਗੁਰਮੁਖ ਵੱਖਰੇ ਦਿਸਦੇ ਨੇ ਸਰੀਰ ਕਰਕੇ, ਤਨ ਦੀ ਹੋਂਦ ਕਰਕੇ, ਪਰ ਸਾਧ ਸੰਗਤ ਜੀ ਨਾਮ ਜਪ ਕੇ, ਬਾਣੀ ਪੜ੍ਹ ਕੇ, ਸਿਮਰਨ ਵਿੱਚ ਜੁੜ ਕੇ ਵਾਹਿਗੁਰੂ ਦੀ ਭੇਦਤਾ ਹਾਸਲ ਕਰਦੇ ਨੇ।
ਜਿਵੇਂ ਤਰੰਗਾਂ ਪਾਣੀ ਵਿੱਚ ਫਿਰ ਸਮਾ ਜਾਂਦੀਆਂ ਨੇ, ਐਵੇਂ ਉਹ ਆਪਣੇ ਵਾਹਿਗੁਰੂ ਵਿੱਚ ਸਮਾ ਜਾਂਦੇ ਨੇ, ਅਭੇਦ ਹੋ ਜਾਂਦੇ ਨੇ। ਇਸ ਕਰਕੇ ਜਲ ਤੇ ਉਪਜਤ ਤਰੰਗ ਜਿਉ ਜਲ ਹੀ ਵੇਖੈ ਸਮਾਏ। ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਸਤਿਗੁਰਾਂ ਦਾ ਸੇਵਕ ਸਤਿਗੁਰੂ ਵਰਗਾ ਹੀ ਹੋ ਜਾਂਦਾ, ਉਹਦੇ ਵਿੱਚ ਗੁਣ ਸਤਿਗੁਰੂਆਂ ਦੇ ਆ ਜਾਂਦੇ ਹਨ। ਜਦੋਂ ਰੱਬ ਵਾਲੇ ਗੁਣ ਮਨੁੱਖ ਵਿੱਚ ਪੈਦਾ ਹੋ ਜਾਣ ਤੇ ਉਹਨੂੰ ਵਡਿਆਈ ਵੀ ਪਰਮਾਤਮਾ ਵਾਲੀ ਹੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਕਰਕੇ ਸਤਿਗੁਰਾਂ ਕਿਰਪਾ ਕੀਤੀ, ਸਾਨੂੰ ਸਿਧਾਂਤ ਬਖਸ਼ਿਆ। ਉਹ ਸਤਿਗੁਰਾਂ ਦਾ ਦਰ ਹੈ ਸਾਚਾ ਸਾਹਿਬ ਸਾਚ ਨਾਏ। ਜਿਹੜੇ ਸੱਚੇ ਮਾਲਕ ਸਤਿਗੁਰੂ ਨੇ ਨਾ, ਉਹ ਆਪ ਵੀ ਸੱਚੇ ਨੇ। ਤੇ ਸਤਿਗੁਰੂ ਜੀ ਦੇ ਜਿਹੜੀ ਨਾਮ ਦੀ ਦਾਤ ਬਖਸ਼ੀ ਹੈ, ਬਾਣੀ ਬਖਸ਼ੀ ਹੈ, ਉਹਨਾਂ ਦਾ ਜਿਹੜਾ ਨਾਮ ਹੈ ਸਾਚ ਨਾਏ, ਉਹ ਨਾਮ ਵੀ ਸੱਚਾ ਹੈ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਇਉਂ ਕਰਕੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੁ ਨਾਨਕ ਇਹ ਜਗਤ ਮੈਂ ਕਿਨ ਜਪਿਓ
ਗੁਰਮੰਤ।
ਗੁਰਮੰਤ। ਇਸ ਕਰਕੇ ਸਤਿਗੁਰੂ ਜੀ ਕਹਿ ਰਹੇ ਨੇ ਕਿ ਨਾਮ ਰਹੇਗਾ। ਦੂਜਾ ਸਾਧੂ ਰਹਿਓ, ਸਾਧਨਾ ਕਰਨ ਵਾਲੇ ਨਾਮ ਦੀ ਉਹ ਰਹਿਣਗੇ। ਰਹਿਓ ਗੁਰ ਗੋਬਿੰਦ, ਗੁਰੂ ਤੇ ਗੋਬਿੰਦ ਪਰਮੇਸ਼ਰ ਵਾਹਿਗੁਰੂ ਜੀ ਰਹਿਣਗੇ, ਬਾਕੀ ਸਭ ਮਿਟ ਜਾਏਗਾ। ਨਾਸਬੰਤ ਹੈ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਬਾਕੀ ਸਭ ਨਾਸਬੰਤ। ਬਾਣੀ ਨੇ ਉਪਦੇਸ਼ ਬਖਸ਼ਿਆ ਵੀ ਨਾਸ ਹੈ, ਪਰ ਗੁਰਮੁਖ ਜਿਹੜੇ ਨੇ, ਗੁਰੂ ਘਰ ਦਾ ਸਿਧਾਂਤ ਜਿਹੜਾ ਸਤਿਗੁਰਾਂ ਨੇ ਬਖਸ਼ਿਆ ਹੈ, ਇੱਥੇ ਨਾ ਜਰਨ ਵਾਲੇ ਨੂੰ ਜਰਿਆ ਜਾਂਦਾ ਹੈ। ਜਿਹੜਾ ਜਰਿਆ ਨਹੀਂ ਨਾ ਜਾ ਸਕਦਾ, ਉਹਨੂੰ ਇੱਥੇ ਜਰਿਆ ਜਾਂਦਾ ਹੈ। ਮੌਤ ਕਿਸੇ ਤੋਂ ਜਰੀ ਨਹੀਂ ਜਾਂਦੀ, ਪਰ ਇੱਥੇ ਮੌਤ ਨੂੰ ਜਰਨਾ ਸਿਖਾਇਆ ਜਾਂਦਾ ਹੈ। ਕਿਉਂ? ਨਾਮ ਦਾ ਪ੍ਰਤਾਪ ਹੀ ਐਸਾ ਹੈ। ਤੇ ਸਾਧ ਸੰਗਤ ਜੀ, ਨਾਮ ਦੇ ਬਾਰੇ ਸਿੱਧੇ ਰੂਪ ਵਿੱਚ ਮਹਾਂਪੁਰਖ ਧਾਰਨਾ ਪੜ੍ਹਦੇ ਸਨ, ਆਪਾਂ ਵੀ ਪੜ੍ਹੀਏ ਪ੍ਰੇਮ ਨਾਲ, ਸਾਰੇ ਪੜ੍ਹਿਓ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ। ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ।
ਜਪ ਲੈ
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ,
ਔਖੇ ਵੇਲੇ ਕੰਮ ਆਵੇਗਾ। ਜਪ ਲੈ।
ਗੱਜ ਕੇ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ। ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ।
ਜਪ ਲੈ ਨਿਮਾਣੇ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ। ਨਾਮ ਜਪ ਲੈ ਨਿਮਾਣੇ ਜਿੰਦੇ ਮੇਰੀਏ, ਔਖੇ ਵੇਲੇ ਕੰਮ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ। ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ।
ਜਪ ਲੈ ਨਿਮਾਣੇ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ। ਨਾਮ ਜਪ ਲੈ ਨਿਮਾਣੇ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਵੇਗਾ।
ਇਹ ਉਪਦੇਸ਼ ਹੈ ਬਾਣੀ ਦਾ ਕਿ ਭਾਈ ਨਾਮ ਜਪੋ ਜੀ, ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਜਾਂ ਤਿਸ ਭਾਵੈ ਤਾ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਸਾਧ ਸੰਗਤ ਜੀ, ਨਾਮ ਜਪਣ ਦਾ, ਬੰਦਗੀ ਦਾ ਉਪਦੇਸ਼ ਹੈ। ਬੰਦਗੀ ਹੋਵੇ ਤੇ ਜਰਨ ਸ਼ਕਤੀ, ਅਸਹਿ ਨੂੰ ਸਹਿਣ ਦੀ ਸ਼ਕਤੀ ਪ੍ਰਾਪਤ ਹੁੰਦੀ ਹੈ, ਜੋ ਸਹਿਆ ਨਾ ਜਾ ਸਕੇ। ਧੰਨ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਦਰ ਘਰ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਖਹਿਰਿਆਂ ਦੀ ਖੰਡੂਰ ਦੇ ਅੰਦਰ ਗਰੀਬ ਨਵਾਜ਼ ਸਤਿਗੁਰੂ ਜੀ ਟਿਕਾ ਰੱਖਦੇ ਸਨ। ਸਾਧ ਸੰਗਤ ਜੀ, ਲੰਮੇ ਪ੍ਰਕਰਨ ਕਿਵੇਂ ਮਾਤਾ ਭਰਾਈ ਦੇ ਗ੍ਰਹਿ ਤੋਂ ਕੋਠੇ ਵਿੱਚੋਂ ਪ੍ਰਗਟ ਕੀਤਾ ਬਾਬਾ ਬੁੱਢਾ ਸਾਹਿਬ ਨੇ। ਸਤਿਗੁਰੂ ਜੀ ਅੰਮ੍ਰਿਤ ਵੇਲੇ ਜਾਗਦੇ, ਨਾਮ ਅਭਿਆਸ ਵਿੱਚ ਜੁੜਦੇ ਤੇ ਫਿਰ ਸਤਿਗੁਰੂ ਜੀ ਆਸਾ ਦੀ ਵਾਰ ਸੁਣਦੇ, ਦੀਵਾਨ ਦੀ ਹਾਜ਼ਰੀ ਭਰਦੇ, ਸਿੱਖਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ। ਮੱਲ ਅਖਾੜੇ ਦੇ ਅੰਦਰ ਸਤਿਗੁਰੂ ਜੀ, ਸਾਧ ਸੰਗਤ ਜੀ, ਮੱਲ ਅਖਾੜੇ ਦੀ ਰਚਨਾ ਕਰਕੇ ਉੱਥੇ ਸਤਿਗੁਰੂ ਗਰੀਬ ਨਵਾਜ ਬੱਚਿਆਂ ਦੇ ਨਾਲ ਚੋਜ ਕਰਿਆ ਕਰਦੇ ਤੇ ਇੱਕ ਪਹਿਰ ਦਿਨ ਰਹਿੰਦੇ ਤੋਂ ਸਤਿਗੁਰੂ ਜੀ ਫੇਰ ਸਾਧ ਸੰਗਤ ਜੀ ਦੀਵਾਨ ਵਿੱਚ ਆ ਜਾਂਦੇ, ਸੰਧਿਆ ਦਾ ਦੀਵਾਨ ਲੱਗਦਾ, ਸਮਾਧੀ ਸਥਿਤ ਹੋ ਜਾਂਦੇ। ਰਾਤ ਨੂੰ ਸਤਿਗੁਰੂ ਜੀ ਵਿਸ਼ਰਾਮ ਕਰਦੇ। ਰੋਜ਼ ਦੀ ਪ੍ਰਕਿਰਿਆ ਸੀ ਸਤਿਗੁਰੂ ਦੀ, ਬੜੀ ਵਿਸਥਾਰ ਵਾਲੀ ਹੈ। ਸਿੱਖ ਉਪਦੇਸ਼ ਲੈਂਦੇ ਸਤਿਗੁਰਾਂ ਤੋਂ, ਸਿੱਖੀ ਗ੍ਰਹਿਣ ਕਰਦੇ, ਸਿੱਖੀ ਦੀ ਜਾਚਨਾ ਕਰਦੇ। ਬੜੇ ਉੱਥੇ ਕੌਤਕ ਵਰਤੇ, ਜਿੱਥੇ ਸਾਧ ਸੰਗਤ ਜੀ ਸਤਿਗੁਰਾਂ ਨੇ ਗੁਰਮੁਖੀ ਅੱਖਰਾਂ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਉੱਥੇ ਉੱਥੇ ਨਾਲ ਨੇੜੇ ਇਹੋ ਜਿਹੇ ਵੀ ਮਨੁੱਖ ਸਨ ਚੌਧਰੀ ਮਲੂਕੇ ਵਰਗੇ ਜਿਹੜੇ ਸਤਿਗੁਰੂ ਦੀ ਨਿੰਦਿਆ ਵੀ ਕਰਦੇ। ਬਾਣੀ ਨੇ ਕਿਹਾ, ਨਿੰਦਿਆ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੋਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਫਿਰ ਜ਼ਿਕਰ ਆਉਂਦਾ ਹੈ ਕਿ ਉਹਨੂੰ ਇਹੋ ਜਿਹੀ ਬਿਮਾਰੀ ਲੱਗੀ ਮਿਰਗੀ ਦੀ। ਸਾਧ ਸੰਗਤ ਸੰਖੇਪ ਜੇ ਬਚਨ, ਐਸਾ ਰੋਗ ਲੱਗਿਆ। ਫਿਰ ਉਹਨੇ ਸਤਿਗੁਰਾਂ ਜੀ ਨੂੰ ਬੇਨਤੀ ਕੀਤੀ, ਚਾਹੇ ਉਹਦੇ ਅੰਦਰੋਂ ਉਹੀ ਜਿਹੀ ਭਾਵਨਾ ਨਾ ਤਾਂ ਨਹੀਂ ਬਣ ਸਕੀ ਜਿਹੋ ਜਿਹੀ ਭਾਵਨਾ ਦੀ ਲੋੜ ਹੁੰਦੀ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ। ਭਾਵਨਾ ਹੋਵੇ, ਜਿੰਨੀ ਉੱਚੀ ਭਾਵਨਾ ਤੇ ਓਨੀ ਉੱਚੀ ਬਖਸ਼ਿਸ਼ ਪ੍ਰਾਪਤ ਕਰਦਾ ਹੈ। ਪਰ ਸਾਧ ਸੰਗਤ ਚਲੋ ਇਹਨੇ ਅਰਜ਼ ਕੀਤੀ ਗਰੀਬ ਨਵਾਜ਼ ਸਤਿਗੁਰਾਂ ਨੂੰ ਕਿ ਆਪ ਜੀ ਤਪਾ ਜੀ ਬੜਿਆਂ ਤੇ ਕਿਰਪਾ ਕਰਦੇ ਹੋ, ਮੇਰੇ ਤੇ ਵੀ ਕਿਰਪਾ ਕਰੋ, ਮੇਰਾ ਰੋਗ ਹਟਾ ਦਿਓ। ਮਹਾਰਾਜ ਕਹਿੰਦੇ ਸ਼ਰਾਬ ਮਾਸ ਦਾ ਤਿਆਗ ਕਰ ਦੇ ਤੇ ਤੇਰਾ ਤਿਆਗ ਮਿਰਗੀ ਕਰ ਦੇਵੇਗੀ। ਗੱਜ ਕੇ ਆਖੋ ਸਤਨਾਮ।
ਨਾਮ ਸ੍ਰੀ ਵਾਹਿਗੁਰੂ।
ਤੂੰ ਮਾਸ ਸ਼ਰਾਬ ਛੱਡ ਦੇ। ਚਲੋ ਉਹਨੂੰ ਦੁੱਖ ਸੀ, ਮਾਸ ਸ਼ਰਾਬ ਛੱਡੀ, ਕਿੰਨਾ ਸਮਾਂ ਠੀਕ ਰਿਹਾ। ਪਰ ਇੱਕ ਦਿਨ ਸਤਿਗੁਰਾਂ ਦੇ ਬਚਨ ਤੋਂ ਉਹਨੇ ਮੋਹ ਫੇਰ ਲਿਆ। ਬੱਦਲ ਜੇ ਹੋਏ, ਸ਼ਰਾਬ ਪੀ ਲਈ ਤੇ ਕਹਿੰਦੇ ਘਰ ਦੀ ਛੱਤ ਦੇ ਉੱਤੇ ਖੜ੍ਹ ਕੇ ਕਹਿੰਦਾ ਹੈ ਸਤਿਗੁਰਾਂ ਨੂੰ ਕਿ ਮੈਂ ਅੱਜ ਤੁਹਾਡਾ ਬਚਨ ਤੋੜ ਦਿੱਤਾ। ਤੁਸੀਂ ਕਿਹਾ ਸੀ ਸ਼ਰਾਬ ਨਾ ਪੀਂ, ਮਾਸ ਨਾ ਖਾਈਂ, ਪਰ ਅੱਜ ਮੇਰੇ ਤੋਂ ਰਿਹਾ ਨਹੀਂ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿਰਗੀ ਵੀ ਬਚਨਾਂ ਦੀ ਬੰਨ੍ਹੀ ਹੋਈ ਸੀ, ਜੇ ਤੈਂ ਬਚਨ ਤੋੜ ਦਿੱਤਾ ਤੇ ਅਸੀਂ ਮਿਰਗੀ ਛੱਡ ਦਿੱਤੀ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਦੌਰਾ ਪਿਆ, ਛੱਤ ਤੋਂ ਉੱਤੋਂ ਭਵਟਣੀ ਖਾ ਕੇ ਥੱਲੇ ਗਿਰਿਆ, ਸਾਧ ਸੰਗਤ ਜੀ ਮੌਤ ਹੋ ਗਈ। ਜੇ ਤਾਂ ਕੋਈ ਸਤਿਗੁਰੂ ਦਾ ਬਚਨ ਕਮਾ ਲਵੇ ਉਹਦੇ ਬੇੜੇ ਪਾਰ ਨੇ। ਜੇ ਕੋ ਬਚਨ ਕਮਾਵੈ ਸੰਤਨ ਕਾ।
ਸੰਤਨ ਕਾ।
ਜੇ ਕੋਈ ਰੱਬ ਦੇ ਪਿਆਰਿਆਂ ਦਾ ਵੀ ਬਚਨ ਕਮਾ ਲਵੇ ਨਾ, ਗੁਰਮੁਖਾਂ ਦਾ, ਸੋ ਗੁਰ ਪ੍ਰਸਾਦੀ ਤਰੀਐ, ਉਹ ਗੁਰੂ ਦੀ ਕਿਰਪਾ ਦੁਆਰਾ ਤਰ ਜਾਂਦਾ ਹੈ। ਇਸ ਤਰ੍ਹਾਂ ਦੇ ਸਤਿਗੁਰਾਂ ਬੇਅੰਤ ਕੌਤਕ ਜਿਹੜੇ ਸਨ ਉਹ ਵਰਤਾਏ।